ਹਾਂਜੀ ਜੀ, ਹੁਣ ਕਿੱਧਰ ਚੱਲੇ ਆਪਾਂ?
ਰੱਖੜੀਆਂ ਲੈਣ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਚੱਲੀ ਆ ਆਪਣੇ ਵੀਰ ਵਾਸਤੇ ਰੱਖੜੀਆਂ ਲੈਣ ਵਾਸਤੇ, ਆਪਣੇ ਭਾਣਜਿਆਂ ਵਾਸਤੇ ਰੱਖੜੀਆਂ ਲੈਣ ਵਾਸਤੇ। ਤੇ ਹਰਗੁਣ ਸੁੱਤੀ ਉੱਦਾਂ, ਉਹ ਵੀ ਆਪਣਾ ਕਹਿ ਸਕਦੇ ਵੀ ਹਰਗੁਣ ਵੀ ਆਪਣੇ ਵੀਰ ਵਾਸਤੇ ਰੱਖੜੀਆਂ ਲੈਣ ਚੱਲੀ ਆ, ਪਰ ਹੁਣ ਉਹ ਸੁੱਤੀ ਆ। ਉਹਦੇ ਮੁੰਡੇ ਦੀਆਂ ਆਪਾਂ ਪਸੰਦ ਕਰਕੇ ਲੈ ਆਵਾਂਗੇ, ਸਹੀ ਕਿ ਨਹੀਂ? ਅੱਜ ਮਤਲਬ ਲੈ ਆਉਣੀਆਂ, ਹਰ ਫਤਿਹ ਵਾਸਤੇ ਵੀ ਲੈ ਆਵਾਂਗੇ, ਕਿਉਂਕਿ ਨੇ ਹਰਗੁਣ ਨੇ ਪਹਿਲੀ ਵਾਰੀ ਬੰਨਣੀ ਆਪਣੇ ਵੀਰ ਨੂੰ ਰੱਖੜੀ, ਹਰ ਫਤਿਹ ਨੂੰ ਵੀ। ਤੇ ਸੋ ਚੱਲਦੇ ਆ ਹੁਣ ਆਪਾਂ। ਤੇ ਕੁੜੀ ਅੱਜ ਫਾਇਦਾ ਕਰਾਉਣ ਡਈ, ਕਹਿੰਦੀ ਇਦਾਂ ਕਰਦੇ ਗੱਡੀ ਤੇ ਨਹੀਂ ਜਾਣਾ, ਆਪਾਂ ਸਕੂਟਰੀ ਤੇ ਚੱਲਦੇ ਆ, ਤੇਲ ਬਾਜੂ। ਮੈਂ ਕਿਹਾ ਸ਼ੁਕਰ ਆ ਕਿਤੇ। ਚਲੋ ਚਲਾਓ, ਇੰਨੇ ਦਿਨ ਹੋ ਗਏ ਤੁਹਾਨੂੰ ਜਾਚ ਸਿਖਾਉਂਦਿਆਂ ਨੂੰ।
ਰਾਤੀ ਚਲਾਉਂਗੀ ਜਦੋਂ ਕੋਈ ਨਾ ਹੋਏ ਸੜਕਾਂ ਤੇ।
ਇਹ ਸਹੀ ਹੈ, ਰਾਤੀ ਤੇ ਬਾਜੀ ਪੈ ਜਾਣੀ ਸੀ ਲਵਲੀ ਦੀ, ਬਚ ਗਈ ਆ ਕਿ ਨਹੀਂ?
ਮੈਂ ਤੇ ਫਿਰ ਵੀ ਚਲਾ ਲੈਣੀ ਉਹਨੂੰ ਸਾਡੇ ਨਹੀਂ ਨਾ।
ਨਹੀਂ, ਤੂੰ ਚਲਾ ਲੈਂਦੀ, ਉਹਨੂੰ ਅਜੇ ਜਾਚ ਨਹੀਂ ਨਾ।
ਹਾਂ।
ਪਹੁੰਚ ਗਏ ਆਪਾਂ ਦੁਕਾਨ ਤੇ।
ਰੈੱਡ ਵਾ ਭੈਣੇ।
ਇੱਕ ਦੁਕਾਨ ਤੋਂ ਤੇ ਵਾਪਸ ਆ ਗਏ, ਉੱਥੇ ਰਸ਼ ਹੀ ਬਹੁਤ ਸੀਗਾ।
ਚਾਹੀਦੀ ਆਈਟਮ ਜਿੱਚੇ ਮੋਰ ਦਾ ਪੰਖ ਅੰਦਰ ਹੈ।
ਅੱਛਾ ਅੱਛਾ।
50 ਰੁਪਏ ਦੀ ਹੈ।
ਅੱਛਾ, ਆਹ ਕਰਾਉਣੀ, ਇਹ ਵੀ ਸੋਹਣੀ ਉਦਾਂ ਹਨਾ, ਮੋਰ ਦਾ ਪੰਖ ਲੱਗਾ।
ਇੱਕ ਮੋਰ ਦੇ ਪੰਖ ਨਾਲ ਇੱਕ ਰੱਖੜੀ ਪਾਉਣੀ।
ਹੂੰ।
ਇਹ ਦੇਖੋ, ਆ ਮੋਰ ਦੇ ਡਿਜ਼ਾਈਨ ਚ ਆਏਗਾ। ਜਗਣ ਵਾਲੀਆਂ ਲਾਈਟਸ ਵਾਲੀ ਆ, ਸਾਰੀ ਲਾਈਟਸ ਹੈ।
ਆ ਵੀ ਸੋਹਣੀ ਆ ਨਾ।
ਆਓ ਜੀ।
ਕਿਹੜੀ? ਆ ਵੀ ਸੋਹਣੀ, ਆ ਵੀ ਸੋਹਣੀ, ਆਹ ਕਰਾ ਲਾ।
ਹੋ ਗਏ ਹੋ ਅੱਗੇ ਹੋ ਉਹਨਾਂ ਦੇ।
ਆਹ ਥੋੜੀ ਸੋਹਣੀ ਲੱਗਦੀ ਹੈ ਨਾ, ਕਿ ਨਹੀਂ?
ਇਹ ਫੁੱਲ ਹੈਂਡ ਰਿਸਟ ਕਵਰ ਹੈ ਨਾ।
ਮੈਂ ਵੀ ਆਪਣੀ ਹਰਗੁਣ ਜੋਗੀ ਇੱਕ ਜਗਣ ਵਾਲੀ ਖੜਦਾ ਹਾਂ।
30 ਰੁਪਏ ਦੀ ਇਹ 40 ਰੁਪਏ।
ਹੈ ਸੰਦੀਪ, ਜਗਣ ਵਾਲੀ।
ਇਹ ਇਹਨਾਂ ਚ
ਮੈਂ ਸੰਦੀਪ ਨੂੰ ਕਹਿ ਰਿਹਾ ਵਾਂ, ਸਲਾਹ ਦੇ ਰਿਹਾ, ਮੈਂ ਕਿਹਾ ਵੀ ਇਹਦੇ ਉੱਤੇ ਆ ਥੋੜਾ ਸਟੋਨ ਜਿਹਾ ਬਣ ਕੇ ਲੱਗਾ ਹੋਇਆ, ਮੈਂ ਕਿਹਾ ਇਹ ਡੈਡੀ ਨੂੰ ਸਹੀ ਨਹੀਂ ਲੱਗਣੀ ਕੋਈ। ਮੈਂ ਕਿਹਾ ਡੈਡੀ ਕੰਮਕਾਰ ਵਾਲੇ ਬੰਦੇ ਨੇ, ਤੇ ਮੈਂ ਕਿਹਾ ਨਹੀਂ ਸਹੀ ਲੱਗਣੀ। ਮੈਂ ਕਿਹਾ ਉਹ ਬਿਲਕੁਲ ਸਿੰਪਲ ਧਾਗਾ ਜਿਹਾ ਥੋੜਾ ਲੈ ਲਓ ਵੀ, ਪੈਸਿਆਂ ਦੀ ਤੇ ਕੋਈ ਚੱਕਰ ਨਹੀਂ ਆ, ਪਰ ਇਹ ਆ ਵੀ ਉਹ ਡੈਡੀ ਨੇ ਤੁਹਾਨੂੰ ਪਤਾ ਕੰਮ ਧੰਦੇ ਵਾਲਾ ਵਿਚਾਰਾ ਉਹ ਬੰਦਾ ਆ। ਕਿੱਦਾਂ?
ਡੈਡੀ ਵਾਸਤੇ ਆ
ਆਹ ਦੇਖੋ, ਇਹਦੇ ਇੱਕ ਡੱਬੀ ਵਿੱਚ 12 ਪੀਸ ਹੁੰਦੇ ਆ।
ਆ ਵੀ ਸੋਹਣੀ।
ਕਿਹੜੀ? ਹਾਂ, ਆਹ ਸੋਹਣੀ, ਹਾਂ ਆਹ ਸੋਹਣੀ, ਆਹੋ ਆਹੋ, ਆਹ ਵੀ ਸੋਹਣੀ। ਮੈਂ ਇਹਦੇ ਤੇ ਬਰੋ ਲਿਖਿਆ ਹੋਇਆ, ਬ੍ਰਦਰ।
ਬ੍ਰਦਰ।
ਹਾਂ, ਬ੍ਰਦਰ ਲਿਖਿਆ।
ਆਹ ਕਰਾ ਲਈ।
ਇਹ ਕਰਾ ਲਾ, ਇਹ ਵੀ ਕਰਾ ਲਾ, ਆਹ ਵੀ ਸੋਹਣੀ ਆ। ਵੀ ਆ ਵੀ ਆ ਵੀ ਸੰਦੀਪ, ਇਹਦੀ ਵੀ ਗ੍ਰੇਸ ਹੈਗੀ ਥੋੜੀ ਆ।
40
ਆ ਦੋ।
ਹੋਰ।
ਬਸ ਸਹੀ ਹੈ।
ਹੋਰ।
ਡੈਡੀ ਜੋਗੀ ਆਹ ਵਾਲੀ ਕਰਵਾ ਲਈ ਸਿੰਪਲ। ਆਹ ਕਿਹਦੇ ਵਾਸਤੇ ਹੋਰ?
ਆ ਕੰਨੂ ਵਾਸਤੇ ਨਾ ਦੋ।
ਇਹ ਹਾਂ, ਅੱਛਾ ਅੱਛਾ, ਤੈਨੂੰ ਭਾਜੀ ਵਾਸਤੇ ਦੋਨੋਂ।
ਹੂੰ।
ਅੱਛਾ, ਹਰਮਨ ਜੋਗੀ ਆਹ ਵਾਲੀ ਕਰਵਾ ਲਈ ਆ। ਇਹਦੇ ਵਿੱਚ ਨਾ ਮੋਰ ਦਾ ਖੰਭ ਲੱਗਾ ਹੋਇਆ, ਦੇਖੋ।
ਆ ਲੈ।
ਹੈਂ?
ਹਰ ਫਤਿਹ ਵਾਸਤੇ।
ਆਹ ਲੈ ਲੈ ਇੱਕ, ਉਹ ਜਗਣ ਵਾਲੀ ਲੈ ਲੈ ਇੱਕ, ਆਹ ਲੈ ਲੈ।
ਮੈਂ ਕਿਹਾ ਉਹ ਵੱਜਦੀ ਆ ਬੱਚੇ ਦੇ।
ਆਹੋ, ਇਹ ਵੀ ਗੱਲ ਸਹੀ, ਉਹਦੇ ਵੱਜੇ ਨਾ।
ਆਹ ਸੌਫਟ ਜੀ।
ਆਹੋ, ਆਹ ਸੌਫਟ ਆ ਉਦਾਂ, ਚੱਲ ਇਹ ਸਹੀ ਹੈ ਫਿਰ, ਸਹੀ ਹੈ।
ਆਹ ਕੱਢ ਦੇ ਦੇ।
ਆਹ ਕੀ ਆ, ਮੌਂਕੀ ਜਿਹਾ ਹਾਰਡ ਆ ਕੀ? ਨਹੀਂ, ਇਹ ਬਹੁਤ ਹਾਰਡ ਆ ਯਾਰ।
ਹਾਰਡ ਆ ਨਾ, ਤਾਂ ਕਰਕੇ ਚੰਗੀ।
ਸਗੋਂ ਆਹ ਛੋਟੀ ਜਿਹੀ ਜ਼ਿਆਦਾ ਵਧੀਆ ਨਹੀਂ ਆ? ਆਹ ਜ਼ਿਆਦਾ ਸੋਹਣੀ ਲੱਗੀ ਮੈਨੂੰ ਇਹਦੇ।
ਆਹ ਹਾਰਡ ਆ, ਆਹ ਸੌਫਟ ਆ ਕੈਟ ਜੀ।
ਆਹ ਵੀ ਲੈ ਲੈ ਇੱਕ, ਇੱਕ ਭਾਜੀ ਆਹ ਵੀ ਦੇ ਦਿਓ, ਜੇ ਦੋਨੋਂ ਬੰਨਣੇ ਹੋਣ ਦੋਨੋਂ। ਆਹ ਵੀ ਇੱਕ, ਆਹ ਵੀ ਕਰ ਦਿਓ।
ਹੁਣ ਗੁਰਬਾਜ ਵਾਸਤੇ ਦੇਖਦੇ ਆ, ਇੱਕ ਜਗਣ ਵਾਲੀ, ਇੱਕ ਆ ਵੀ ਇਹਨਾਂ ਦੇ ਵਿੱਚ ਨਾ ਜਗਣ ਵਾਲੀ ਵੀ ਹੈਗੀ।
ਪਰ ਆ ਵੱਜਦੀ।
ਇੱਕ ਜਗਣ ਵਾਲੀ ਦੇਖ ਲਿਆ ਕਿ ਸਿੰਪਲ ਦੇਖ ਲਾ ਵੀ।
ਇਹ ਵੀ 40 ਰੁਪਏ ਦੀ ਇੱਕ ਪੀਸ
ਆ ਜਗਦਾ ਹੈ।
ਹਾਂ, ਸਹੀ ਆ ਕਿਤੇ
ਕਿਹੜੀ ਜਗਦੀਆਂ ਵੇ? ਨਹੀਂ, ਸਿੰਪਲ ਹੀ ਆ ਯਾਰ।
ਇਹ ਇਹੀ ਲੈ ਲਈਏ, ਗੁਰਬਾਜ ਵਾਸਤੇ ਵੀ ਇਹੀ ਲੈ ਲੈਂਦੇ ਹਨਾ।
ਲੈ ਲਓ, ਲੈ ਲਓ, ਲੈ ਲਓ। ਇਹ ਕਿਹਦੇ ਵਾਸਤੇ ਦੇਖਣੀ ਹੁਣ?
ਸੋਹਣੀ ਨਾ। ਇਹ ਉਹਦੇ ਵਾਸਤੇ, ਸ਼ਰਾਜ ਵਾਸਤੇ।
ਸ਼ਰਾਜ ਵਾਸਤੇ ਲੈ ਲਾ। ਸ਼ਰਾਜ ਨੇ ਪਰ ਜਿੱਦ ਕਰਨੀ, ਸਿੰਪਲ ਨਾ ਦੇਖੋ ਤੇ ਜੋਗੀ ਵੀ ਥੋੜੇ ਕੋਈ ਜਗਨ ਜੁਗਨ ਵਾਲੀ ਕੋਈ ਵੇਖ ਲਾ ਵੀ, ਅਜੇ ਉਹ ਨਿਆਣਾ ਹੀ ਆ ਵੀ। ਹੈਂ ਆ ਵੀ ਹਾਏ, ਆਹ ਕਿੰਨੀਆਂ ਪਿਆਰੀਆਂ ਯਾਰ। ਆਹ ਲੈ ਲਾ, ਉਹ ਕੱਢ ਦੇ ਬਾਹਰ, ਆਹ ਕੱਢ ਦੇ ਬਾਹਰ।
ਆ ਨਹੀਂ, ਆਹ ਚੀਜ਼ ਸੋਹਣੀ ਲੱਗਣ ਦੀ ਕੈਟ।
ਆਹੋ, ਚੱਲ ਠੀਕ ਹੈ ਫਿਰ, ਚੱਲ ਸਹੀ। ਲੈ ਵੀ ਆਹ ਦੋ ਲੈ ਲਈਆਂ, ਇੱਕ ਆਹ ਘਰੇ ਬੰਨ੍ਹ ਦਾਂਗੇ ਪਾਲਕੀ ਸਾਹਿਬ ਦੇ ਬਾਬਾ ਜੀ ਦੇ, ਤੇ ਇੱਕ ਉੱਧਰ ਤਨੂ ਭਾਈ ਹੁਣੀ ਜੋਤ ਜਗਾਉਂਦੇ ਨਾ ਉੱਧਰ। ਬਸ ਬਾਕੀ ਹੋ ਗਈਆਂ ਸਾਰੀਆਂ। ਗੁਰਬਾਜ ਜੋਗੀ ਹੋ ਗਈ, ਸ਼ਰਾਜ ਜੋਗੀ ਵੀ ਕਰ ਲਈ ਆ, ਹਰ ਫਤਿਹ ਜੋਗੀਆਂ ਵੀ ਲੈ ਲਈਆਂ ਨੇ। ਬਸ ਸਾਰਿਆਂ ਦੀਆਂ ਹੋ ਗਈਆਂ ਹੁਣ, ਹਨਾ।
ਉਹ ਆ ਜਿਹੜੇ ਟੱਡੇ ਦੇ ਹੀ।
ਸ਼ਰਾਜ,
ਹਰਮਨ ਦੀ ਵੀ ਲੈ ਲਈ ਆ, ਸਾਰਿਆਂ ਦੀਆਂ।
ਮੈਂ ਕਿਹਾ ਸ਼ਰਾਜ।
ਲੈ ਵੀ ਕੁੜੀ ਲੈ ਆਈ ਆ ਰੱਖੜੀਆਂ। ਚੱਲੀਏ, ਚਲੋ ਬੈਠੋ। ਬੋਕਸੇ ਵਾਲਾ ਆਪਾਂ ਲੱਭਦੇ ਸੀਗੇ, ਇਹ ਆਪਾਂ ਨੂੰ ਮਿਲ ਗਿਆ ਗੋਪੀ ਬੇਕਰੀ ਤੋਂ। ਬਸ ਸਿੰਗਲ ਹੀ ਪੀਸ ਬਚਿਆ ਸੀ, ਕਿਉਂਕਿ ਇਹਦੇ 'ਚ ਹੁਣ ਕਲਰ ਵੀ ਕੋਈ ਹੋਰ ਨਹੀਂ ਲੈ ਸਕਦੇ ਆਪਾਂ, ਕਿਉਂਕਿ ਵੈਸੇ ਸੰਦੀਪ ਬੋਲਦੇ ਹੁੰਦੀ ਕਲਰ ਕੋਈ ਹੈ, ਕਲਰ ਦਿਖਾ ਦਿਓ ਕੋਈ। ਹੁਣ ਚੱਲੇ ਆ, ਟੋਕਰੀ ਦੇਖ ਲਾਂਗੇ ਜਦੋਂ ਜਾਵਾਂਗੇ ਉਦੋਂ ਕੋਈ ਨਾ ਕੋਈ ਨਾਲ ਲੈ ਜਾਵਾਂਗੇ ਛੋਟੇ ਬੱਚਿਆਂ ਵਾਸਤੇ, ਉਹਨਾਂ ਨੂੰ ਹੁੰਦਾ ਜ਼ਿਆਦਾ ਕੁਰਕੁਰੇ ਕਰਕਰੇ ਖਾਣੇ ਆ। ਤੇ ਪਰਸੋਂ ਜਾਣਾ ਆ, ਤੇ ਫਿਲਹਾਲ ਅਜੇ ਰਹਿਣ ਦਿੰਦੇ ਆ, ਘਰੇ ਜਾ ਕੇ ਪਈਆਂ ਰਹਿਣੀਆਂ। ਠੀਕ ਸਹੀ ਹੈ ਨੀ? ਹੂੰ
ਉਦੋਂ ਉਹਨਾਂ ਨੇ ਬਾਹਰ ਕੱਢ ਕੇ ਲਾ ਦੇਣਾ ਸੀ।
ਹੂੰ ਐ ਨਹੀਂ ਲੱਭਦਾ ਸੀ, ਲੱਭਦਾ ਸੀ, ਲੱਭਦਾ ਸੀ।
ਨਹੀਂ, ਪਹਿਲਾਂ ਦੱਸ ਮਾਰਿਆ ਕਿੰਨੇ ਮਗਰੋਂ? ਝੂਠ ਹੀ ਨਾ ਲਾ ਦੇਣਾ। ਕਿੰਨੇ ਮਾਰਿਆ ਪਹਿਲਾਂ ਦੱਸ, ਐਂਟੀ ਨੇ ਕਿ ਦਾਦੀ ਨੇ? ਐਂਟੀ ਨੇ ਕਿ ਦਾਦੀ ਨੇ?
ਨਹੀਂ ਸੁੱਤੀ ਉੱਠੀ।
ਮੈਂ ਮਾਰਿਆ ਹੀ।
ਦਾਦੀ ਨੇ ਕਿੰਨੇ ਮਾਰਿਆ ਸੀ?
ਕਿੰਨੇ ਮਾਰਿਆ? ਹਾਲੀ ਨੀਂਦ ਚ ਹੀ।
ਮੈਂ ਨੀਂਦ ਜੇ ਸਵਾ ਦੇ। ਚੱਲ ਹਰਗੁਣ ਰਾਜਾ ਜੀ ਮੇਰਾ, ਹਰਗੁਣ ਰਾਜਾ ਜੀ।
ਚੱਲ ਆ ਜਾ, ਆ ਜਾ। ਇੱਕੋ ਪੀਸ ਰਹਿ ਗਿਆ
ਇੱਕੋ ਪੀਸ ਰਹਿ ਗਿਆ ਤੇ ਗੋਪੀ ਬੇਕਰੀ ਵਾਲੇ ਕੋਲ ਲਿਆ ਫੜੋ।
ਅਸੀਂ ਤੇ ਕਿਹਾ ਖਾਲੀ ਦੇ ਦੇ
ਅੱਛਾ।
ਅਸੀਂ ਆਖਿਆ ਖਾਲੀ ਦੇ ਦੋ ਥਾਂ, ਅਸੀਂ ਮੰਨ ਲਓ ਮੈਂ ਕਿਹਾ ਰੱਖੜੀਆਂ ਪਾਉਣੀਆਂ, ਕਹਿੰਦਾ ਨਹੀਂ ਖਾਲੀ ਨਹੀਂ।
ਚੋਕਲੇਟਾਂ ਤੇ ਮੈਂ ਚੱਲ ਉਹਨਾਂ ਨੂੰ ਖਾਲੀ ਕਹਿੰਦੇ ਦੇ।
ਅੱਛਾ, ਫਿਰ ਰੱਖੜੀਆਂ ਕਿੱਦਾਂ ਪਾਓਗੇ?
ਆ ਕੱਢ ਲਾਂਗੇ ਨਾ ਚੋਕਲੇਟ,
ਕੱਢ ਲਾਂਗੇ ਚਾਕਲੇਟ ਤੇ
ਆਹੋ ਆਹੋ।
ਫਿਰ ਬੱਚਿਆਂ ਨੂੰ ਦੇ ਦਾਂਗੇ।
ਇੱਕ ਲਾਈਨ ਕੱਢ ਦਾਂਗੇ ਨਾ, ਇੱਕ ਲਾਈਨ ਚਾਕਲੇਟ ਦੀ ਕੱਢ ਲਾਂਗੇ, ਇੱਕੋ ਲਾਈਨ ਦੇ ਵਿੱਚ ਨਾ ਰੱਖੜੀਆਂ ਲਾ ਲਾਂਗੇ ਨਾ।
ਆਹੋ। ਹੂੰ ਹੂੰ।
ਹੂੰ
ਤੰਨੂ ਵਾਸਤੇ ਖੜਨੇ, ਬਾਕੀ ਤੇ ਉਹਨਾਂ ਦੇ ਡੱਬਿਆਂ ਦੇ ਨਾਲ ਹੀ ਦੇ ਦਾਂਗੇ ਨਾ।
ਹੂੰ
ਹੂੰ।
ਉਹ ਮੈਂ ਰੱਖੜੀ ਲੈ ਕੇ ਆਇਆ ਵਾਂ।
ਆ ਲਿਆਈ ਤੰਨੂ ਵਾਸਤੇ ਦੋ ਲਿਆਈ। ਹੂੰ। ਆ ਹਰਮਨ ਵਾਸਤੇ।
ਤੈਨੂੰ ਆ ਗਿਆ?
ਆਏ ਨਾ ਕੱਲ ਪਰਸੋਂ ਤੱਕ ਆ ਜਾਓ।
ਆ ਹਰਮਨ।
ਹਾਂ, ਆ ਸ਼ਰਾਈ ਵਾਸਤੇ ਤੇ ਆ ਗੁਰਬਾਜ।
ਆ ਇਹਨੂੰ ਬਣਾ, ਇਹਨੂੰ ਬਣਾ।
ਹਾਂ, ਆ ਮੈਂ ਬੰਨ ਗੁਰਬਾਜ।
ਆ ਗੁਰੂ ਮਾਤਾ ਜੀ।
ਆਹ ਗੁਰਬਾਜ ਦੀਆਂ ਲਿਆਂਦੀਆਂ ਦੋ।
ਬੜੀ ਮੈਂ ਸਰਾਣਾ ਜਿਹਾ ਇਹ ਉਹਨਾਂ ਦੇ।
ਇਹ ਕਹਿੰਦੇ ਲਾਈਟਾਂ ਵਾਲੀ ਨਹੀਂ ਤੇ ਆਹ ਹਰ ਫਤਿਹ ਵਾਸਤੇ ਦੋ।
ਉਹਦੇ ਵਾਸਤੇ ਮੰਮੀ ਤਾਂ ਨਹੀਂ ਲਾਈਟਾਂ ਨਹੀਂ ਲਿਆਂਦੀ, ਮੈਂ ਕਿਹਾ ਮੂੰਹ ਤੇ ਨਾ ਮਰਾਲੇ, ਕਿਉਂਕਿ ਥੋੜੀ ਹਾਰਡ ਹੁੰਦੀ ਆ ਉਹ।
ਆਹ
ਮੈਂ ਉਹਦੇ ਜੋਗੀ ਕੂਲੀਆਂ ਹੀ ਲਿਆਂਦੀਆਂ ਸੀ।
ਆ ਨਹੀਂ, ਲਾਈਟਾਂ ਵਾਲੀਆਂ ਫਾਇਦਾ ਨਹੀਂ।
ਆ ਉਹ ਕਿਉਂਕਿ ਅਜੇ ਮੈਂ ਕਿਹਾ ਉਹ ਇਹ ਕਹਿੰਦੀ ਵੀ ਉਹਦੇ ਵੱਜਣ ਨਾ।
ਨਾਲੇ ਉਹ ਕਿਹੜੀ ਸਮਝ ਐਵੇਂ, ਨਾਲੇ ਉਹ ਕਿਹੜੀ ਸਮਝ ਐਵੇਂ।
ਹੂੰ।
ਉਹਨੂੰ ਆਂਦੇ ਜ਼ਖਮ ਹੋ ਗਏ ਤੇ ਹੱਥ ਤੇ ਮਾਰੀ ਜਾਂਦਾ।
ਆਹ ਹਰਗੁਣ ਵਾਸਤੇ ਲਿਆਂਦੀ।
ਨਹੀਂ, ਹਰਮਨ ਵਾਸਤੇ ਹੋ ਗਈ ਆ ਵੀ। ਇਹ ਇੱਕ ਐਕਸਟਰਾ ਲਿਆਂਦੀ, ਇਹ ਪਾਲਕੀ ਸਾਹਿਬ ਵਾਸਤੇ ਦੋ।
ਨਹੀਂ ਨਹੀਂ, ਹਰਮਨ ਵਾਸਤੇ ਹੀ ਦੋ ਲਿਆਂਦੀਆਂ ਮੈਂ।
ਅੱਛਾ ਅੱਛਾ, ਤੇ ਉਹ ਬਾਈਕ ਜਿਹਦੇ ਤੇ ਮਤਲਬ ਇੱਕ ਓਂਕਾਰ ਵਖਿਆ ਨਾ, ਦੋ ਪਾਲਕੀ ਸਾਹਿਬ ਵਾਸਤੇ ਆ।
ਰਾਏ ਵਾਸਤੇ ਵੀ ਰਾਏ ਵਾਸਤੇ ਤੇ ਆਹ ਬਾਬਾ ਜੀ ਵਾਸਤੇ।
ਇੱਕ ਉਧਰ ਤੇ ਇੱਕ ਇੱਧਰ।
ਆਹ ਦੋ ਲਿਆਂਦੇ ਬਾਬਾ, ਇੱਕ ਮੈਂ ਉੱਥੇ ਬੰਨ ਜਾਂਦੀ ਬੜੇ ਖੁੱਲ੍ਹੇ ਵਾਸਤੇ।
ਹਾਂ।
ਇੱਕ ਓਂਕਾਰ ਵਾਲੀ ਨਾ ਅਸੀਂ ਗੁੱਟ ਤੇ ਬੰਨਣ ਵਾਸਤੇ ਕੋਈ ਨਹੀਂ ਲਿਆਂਦੀ।
ਆ ਵੀ।
ਹਾਂ, ਇਹ ਬਾਬਾ ਜੀ ਦੇ ਬੰਨ੍ਹ ਦਾਂਗੇ ਨਾ।
ਆਹ ਲਿਆਂਦੀ ਬਾਬਾ।
ਇਹ ਭਾਬੀ ਵਾਸਤੇ ਨੇ ਆਪਣੀ।
ਇਹ ਤੇ
ਆਹ ਡੱਬੇ ਦੇ ਉੱਤੇ ਬਹਿ ਨਾ ਜਾਵੇ ਕਿਤੇ ਕੁੜੀ, ਖਲੋ ਨਾ ਜਾਵੇ, ਸਾਰਾ ਕੀਤੀ ਨਾ ਖੂਹ ਚ ਪਾ ਦੇ।
ਮੈਂ ਗੁੱਤ ਦੇ ਵੀ ਬੰਨ ਸਕਦੇ ਬਾਅਦ ਚ ਨਾ, ਓਨੀ ਜ਼ਰੂਰਤ ਸੋਹਣੀ ਲੱਗਣੀ ਐ ਕਰਕੇ ਮਾੜੀ ਤੇ ਨਹੀਂ ਐਵੇਂ।
ਓਏ ਉਹ ਉਹਨੂੰ ਨਾ ਵਿਖਾਓ, ਗੜਬੜ ਕਰ ਦੇਣੀ ਉਹਨੇ।
ਉਹ ਬਾਬਾ ਨੂੰ ਚੋਣ ਨੂੰ ਦੇਣ ਵਾਸਤੇ ਤੇ ਲੈਣ ਵਾਸਤੇ।
ਆਹ ਇੱਕ ਡੈਡੀ ਵਾਸਤੇ।
ਇਹ ਤੇਰੀ ਲੈਣੀ ਆ।
ਠੀਕ ਆ।
ਪਾਪਾ ਨੂੰ ਬੰਨ ਸਕਦੀ
ਬੰਨ ਸਕਦੀ ਫਿਰ।
ਤੇਰੀ ਸੋਹਣੀ ਆ ਭੂਆ ਦੀ ਦਾਦੀ ਨੇ ਆ ਬੰਨ ਕੇ।
ਫਿਰ ਆਹ ਲਿਆਂਦੀ ਹੈਂ।
ਇੱਕ ਐਕਸਟਰਾ ਵੀ ਲਿਆਂਦੀ ਹੈ।
ਆ ਮੇਰੀ ਵੀ ਸੋਹਣੀ, ਤੇਰੀ ਵੀ ਸੋਹਣੀ, ਤੇਰੀ ਵੀ ਸੋਹਣੀ,
ਆਹ ਬੰਨ ਬੰਨ ਦੂੰਗੀ ਹਨਾ।
ਡੈਡੀ ਦੇ ਬੰਦੀ, ਕੋਈ ਗੱਲ ਨਹੀਂ।
ਤੇਰੀ ਵੀ
ਹਾਂ।
ਪਾਪਾ ਨੂੰ ਬੰਨ ਦੂੰਗੀ।
ਹਾਂ ਹਾਂ ਹਾਂ।
ਤੇਰੀ ਵੀ ਸੋਹਣੀ, ਤੇਰੀ ਵੀ ਸੋਹਣੀ।
ਸਗੋਂ ਬੰਦੀ ਵੀ ਤੈਨੂੰ ਨਾਲੇ ਰੁਪਈਆ 500-700 ਮਿਲ ਹੀ ਜਾਊਗਾ ਕੁਛ ਨਾ ਕੁਛ।
ਪਰ ਕਹਿੰਦੇ ਤੈਨੂੰ ਬੰਨ ਕੇ ਦੇਣੀ।
ਆਹ ਵੇਖ ਪਤਾਕਾ।
ਇਹ ਵੀ ਸੋਹਣੀ। ਬੰਨ ਇੱਥੇ ਬੰਨ।
ਡੈਡੀ ਵਾਸਤੇ ਵੀ ਸਿੰਪਲ ਹੀ ਲਿਆਂਦੀ ਮੈਂ। ਇਹ ਕਹਿੰਦੇ ਵੀ ਉਹਨਾਂ ਨੂੰ ਜ਼ਿਆਦਾ ਚੱਲ ਬਾਜੂ ਦੀ ਸੀ ਕਹਿੰਦੀ ਧਾਗੇ
ਆ ਮੋਤੀ ਜਿਹੇ ਤੋਂ ਦੇ
ਠੀਕ ਆ।
ਉਹ ਗੰਢ ਮਾਰਨੀ ਪੈਂਦੀ ਸਾਈਡ। ਸਗੋਂ ਸੈਂਟਰ 'ਚ ਰੱਖਣੀ ਚਾਹੀਦੀ ਰੱਖੜੀ ਰੱਖੜੀ ਇੱਥੇ ਕਰ ਲੈਣੀ।
ਕੀ ਚੀਜ਼? ਸੈਂਟਰ 'ਚ ਕਰ ਲਾ ਵੀ, ਕੋਈ ਦਿੱਕਤ ਨਹੀਂ। ਆਹੋ, ਤੇ ਕੋਈ ਗੱਲ ਨਹੀਂ, ਇਹ 'ਚ ਕਰ ਲਾ, ਇਹਦੇ 'ਚ ਕਰਨਾ, ਇਹ 'ਚ ਕਰ ਲਾ, ਫੜ ਲਾ ਰੱਖੜੀਆਂ।
ਠੀਕ ਜੇ, ਠੀਕ ਆ।
ਬਸ ਠੀਕ ਹੈ। ਆ ਚਾਕਲੇਟ ਪਰਲੇ ਬੰਨੇ ਕਰਦੇ, ਉਹਦਾ ਕੀ ਮਿੰਟ ਇੱਕ ਲੱਗਣਾ ਵਾ।
ਤੂੰ ਨਾ ਸੁੱਤੀ, ਉਹ ਨਾ ਸੁੱਤੀ, ਉਹ ਮੈਂ ਤੇਰੀ
ਬਸ ਹੋ ਗਿਆ ਓਕੇ। ਬਸ ਠੀਕ ਹੈ। ਇੱਦਾਂ ਨਹੀਂ, ਇੱਦਾਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲ ਠੋਕ ਦੇ ਵਿੱਚ। ਬਸ ਠੀਕ, ਓਕੇ ਬਾਬਾ, ਠੀਕ ਠੀਕ ਠੀਕ।
ਖਿੱਚ।
ਹੋਰ ਧਾਗਾ
ਧਾਗਾ ਹੀ ਰੱਖ ਦੇ।
ਹਾਏ, ਉਹ ਤੇਰੇ ਭਲਾ।
ਦੂਜੀ ਜੋ ਚੁੱਕ ਲਈਆਂ।
ਬਸ ਠੀਕ।
ਹੈਂ?
ਕਿਹੜੀਆਂ ਆ ਲੈਣ ਖਾਲੀ ਕਰ ਲਈ ਨਾ, ਉਹ ਐਂਡ ਤੇ ਹੀ, ਐਂਡ ਤੇ ਹੀ ਨਾ।
ਨਹੀਂ ਨਹੀਂ, ਇਹ ਲਾਈਨਾਂ ਮਗਰ ਕਰਤੀਆਂ ਨਾ।
ਆ ਫਿਰ ਕਿੱਦਾਂ ਆਊਗੀ ਗੁਰਬਾਜ ਦੀ?
ਗੁਰਬਾਜ ਦੀ ਆ ਜਾਊਗੀ ਕਿ ਆਊਗੀ ਕੋਈ ਨਹੀਂ।
ਆਹ ਕੱਢ ਹੀ ਲਓ ਆ ਇੰਜਲੇ ਨਾਲ।
ਨਹੀਂ ਨਹੀਂ ਨਹੀਂ, ਆ ਵੀ ਯਾਰ ਆ ਗਈ ਯਾਰ, ਆ ਗਈ। ਜਦੋਂ ਮੈਂ ਤੈਨੂੰ ਕਹਿਣ ਡਿਆ, ਆ ਗਈ, ਕੋਈ ਗੱਲ ਨਹੀਂ।
ਆ ਵੀ ਆਉਣੀ ਆ।
ਲੈ ਫੜਾ ਲੈ ਵੀ ਲਾਤੀਆਂ ਰੱਖੜੀਆਂ। ਇੱਧਰ ਜਿਹੜੀ ਚਾਕਲੇਟ ਸੀਗੀ ਉਹ ਇੱਧਰ ਕਰ ਦਿੱਤੀ ਆ ਤੇ ਹੁਣ ਠੀਕ ਹੈ। ਤੇ ਆਹ ਪੇਪਰ ਦਿੱਤਾ ਹੋਇਆ ਇਹਨਾਂ ਨੇ, ਇਦਾਂ ਉੱਪਰ ਲੱਗ ਜਾਂਦਾ, ਐਂ ਕਰਕੇ ਰੱਖਣਾ ਹੁੰਦਾ, ਐਂ ਕਰਕੇ ਉੱਪਰ ਲਾ ਦਈਦਾ ਬਸ, ਐਂ ਸਿੰਪਲ ਕਰ ਦੋ।
ਲੈ ਹਾਂ, ਫੜ ਲੈ ਜੀ।
ਆ ਕਿਹਦੀ?
ਅੰਦਰ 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 ਪਾਪਾ ਅੰਦਰ। ਹਾਂ, ਮੰਮੀ ਅਮਨ ਨਾਲ ਦੱਸ। ਹਾਂ।
ਜਾ ਜਾ ਜਾ, ਫੜੀ ਓਏ, ਫੜੀ ਓਏ, ਇਹਨੂੰ ਪਤਾ ਲੱਗ ਗਿਆ, ਫੜੀ ਓਏ। ਆ ਫੜ ਲਿਆ ਈ, ਫੜ ਲਿਆ ਈ। ਉਦਾਂ ਹੀ ਕਰਦੀ, ਉਦਾਂ ਹੀ। ਚਲੋ ਲੁਕ ਜਾਓ ਤੁਸੀਂ, ਲੁਕੋ ਲੁਕੋ, ਮੈਂ ਲੱਭਦਾ। ਚਲੋ ਲੁਕੋ ਉੱਥੇ। ਆ ਲੱਭ ਲਿਆ ਈ, ਆ ਲੱਭ ਲਿਆ ਈ ਅਰਜੁਨ ਨੂੰ, ਆ ਲੱਭ ਲਿਆ ਈ। ਚਲੋ ਫੇਰ ਉਹ ਦਰਵਾਜ਼ੇ ਨੂੰ ਹੱਥ ਲਾ ਕੇ ਆ, ਇੱਧਰ ਆ, ਭੱਜ ਗਿਆ। ਉਹ ਦਰਵਾਜ਼ੇ ਨੂੰ ਹੱਥ ਲਾ ਕੇ ਆ, ਜਾ, ਭੱਜ ਕੇ, ਭੱਜ ਕੇ, ਉਹ ਹੱਥ ਲਾ ਕੇ ਆ, ਜਾ ਜਾ ਜਾ।
ਕਿੱਥੇ ਪਾਪਾ?
ਤੇਰੀ ਤੇਰੀ ਮੈਂ ਲੱਭ ਲਿਆ ਈ। ਚਲ ਫੇਰ ਜਾ, ਉਹ ਦਰਵਾਜ਼ੇ ਨੂੰ ਹੱਥ ਲਾ ਕੇ ਜਾ, ਜਾ ਨੂੰ ਹੱਥ ਲਾ ਕੇ ਦਰਵਾਜ਼ੇ ਨੂੰ ਜਾ, ਉਹ ਦਰਵਾਜ਼ੇ ਨੂੰ ਹੱਥ ਲਾ ਕੇ ਆ ਨਾ, ਜਾ, ਭੱਜ ਕੇ, ਭੱਜ ਕੇ ਜਾ, ਭੱਜ ਕੇ, ਭੱਜ ਕੇ।
ਕਿੱਥੇ ਪਾਪਾ? ਕਿੱਥੇ ਆ?
ਤੇਰੀ ਤੂੰ ਲੱਭ ਲਿਆ ਮੈਨੂੰ। ਤੇਰੀ ਬੜੀਆ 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 ਬੜੀਆ, ਲੱਭ ਲਿਆ, ਲੱਭ ਲਿਆ ਮੈਨੂੰ, ਮੈਨੂੰ ਲੱਭ ਲਿਆ ਸੀ। ਓਏ ਤੇਰੀ, ਮੈਨੂੰ ਲੱਭ ਲਿਆ ਲੈ ਵੀ ਇੱਧਰ ਬਣ ਗਈਆਂ ਸੇਵੀਆਂ ਹੁਣ, ਤੇ ਹੁਣ ਸੇਵੀਆਂ ਖਾਵਾਂਗੇ ਆਪਾਂ ਪੂਰੀ ਫੈਮਿਲੀ। ਲੈ ਵੀ ਹਰਗੁਣ ਦੇ ਅੱਜ ਲੱਗਾ 1.5 ਸਾਲ ਦੀ ਹੋਈ ਦਾ ਇੰਜੈਕਸ਼ਨ ਲੱਗ ਗਿਆ। ਅਸਲ 'ਚ ਥੋੜਾ ਲੱਗਾ ਉਹਦਾ ਲੇਟ ਆ, ਡੇਢ ਕੁ ਮਹੀਨਾ, ਮਹੀਨਾ ਡੇਢ ਮਹੀਨਾ ਲੇਟ ਲੱਗਾ, ਪਰ ਅੱਜ ਲੱਗਾ। ਇੱਕ ਐਸ ਪੱਟ ਤੇ ਲੱਗਾ ਤੇ ਇੱਕ ਉਧਰ ਮੋਢੇ ਤੇ ਲੱਗਾ। ਹਰਗੁਣ, ਪੀ ਕਿੱਥੇ ਹੋਈ ਸੀ? ਪੀ ਕਿੱਥੇ ਹੋਈ ਸੀ? ਓਏ, ਪੀੜ ਕਿੱਥੇ ਹੋਈ ਪਹਿਲਾਂ ਦੱਸੋ, ਪੀੜ ਕਿੱਥੇ ਹੋਈ ਸੀ?
ਕਿੱਥੇ ਲੱਗਾ?
ਪੀ ਕਿੱਥੇ ਹੋਈ ਸੀ? ਅੱਛਾ, ਇੱਥੇ ਹੋਈ ਸੀ। ਨਹੀਂ, ਇਹ ਤੇ ਦੂਜੀ ਸੱਟ ਲੱਗੀ, ਉਹਦਾ ਇੱਥੇ ਲੱਗਾ।
ਆ ਆ ਆ ਇੱਥੇ ਕਿੱਥੇ?
ਆਈ ਆਈ ਓਏ ਲੱਗਾ, ਆਈ ਲੱਗਾ ਈ, ਆਈ ਲੱਗਾ।
ਆ ਆ ਆ ਇੱਥੇ। ਚੱਲ, ਨਹੀਂ ਨਹੀਂ ਨਹੀਂ, ਆ ਚੀਜ਼ ਤੇ ਖਾ।
ਚੱਲ ਨਹੀਂ ਖਾਓ ਚੀਜੀ, ਆਪੇ ਖਾਓ। ਕਿੱਥੇ ਆ? ਜਾਂਦੇ ਨਹੀਂ ਹੈਂ? ਕੀ ਕੀ? ਅੱਛਾ ਅੱਛਾ।
ਤੇ ਅੱਜ ਮੈਂ ਤੇ ਮੰਮੀ ਜਾ ਰਹੇ ਸੀਗੇ ਨੇਲ ਆਰਟ ਕਰਵਾਉਣ ਵਾਸਤੇ। ਤੇ ਦੇਖਦੇ, ਮੇਰੇ ਵੈਸੇ ਆਪ ਦੇ ਨੇਲ ਹੈਗੇ ਆ, ਤੇ ਜੇ ਉਹ ਕਹਿਣਗੇ ਆਪਣੇ ਲਵਾਉਣੇ ਉਹਨਾਂ ਨੇ, ਫਿਰ ਉਹ ਲਗਵਾ ਲਾਂਗੇ। ਤੇ ਪਹਿਲੇ ਮੈਂ ਉਤਾਰ ਲਏ, ਪਹਿਲੇ ਮੈਂ ਆਪਣੇ ਨੇਲਸ ਤੇ ਕਰਵਾਏ ਸੀ ਤੇ ਇੱਕ ਹੱਥ ਦੀ ਕਟਿੰਗ ਕਰ ਲਈ।
ਮੰਮੀ ਤੇ ਸੰਦੀਪ ਗਏ ਨੇ ਨੇਲ ਲਗਵਾਉਣ ਵਾਸਤੇ ਤੇ ਹਰਗੁਣ ਮੇਰੀ ਸੁੱਤੀ ਆ, ਦੇਖ ਸਕਦੇ ਆ ਤੁਸੀਂ। ਤੇ ਮੈਂ ਕਿਹਾ ਚੱਲ ਮੈਂ ਵਿਹਲਾ ਬੈਠਾ, ਮੈਂ ਆਪਣੀ ਪੈਂਟ ਅੱਜ ਆਪੇ ਸਹੀ ਕਰਦਾ ਆ। ਤੇ ਡੈਡੀ ਵੀ ਘਰੇ ਹੈ ਨਹੀਂ, ਕਿਉਂਕਿ ਫਿਰ ਜਾਂ ਤਾਂ ਨਾ ਡੈਡੀ ਹਰਗੁਣ ਦੇ ਲਾਗੇ ਰੋ ਜਾਣਗੇ ਤੇ ਮੈਂ ਦਰਜੀ ਨੂੰ ਪੈਂਟ ਦੇ ਆਊਂਗਾ, ਪਰ ਨਹੀਂ, ਹੁਣ ਆਪੇ ਕਰ ਲੈਂਦੇ, ਫਿਰ ਵਿਹਲੇ ਬੈਠੇ ਆ। ਜਾਚ ਹੈ ਵੈਸੇ ਮੈਨੂੰ ਥੋੜ੍ਹੀ ਬਹੁਤ ਜਾਚ ਹੈ, ਕਿਉਂਕਿ ਮੰਮੀ ਸਟਿਚਿੰਗ ਕਰਦੇ ਰਹੇ, ਸਿਲਾਈ ਕਰਦੇ ਰਹੇ ਪਹਿਲਾਂ। ਤੇ ਆਹ ਵਾਲੀ ਪੈਂਟ ਕਰਨੀ ਠੀਕ। ਹਰਗੁਣ, ਮੀਂਹ ਆ ਗਿਆ ਈ, ਮੀਂਹ ਆ ਗਿਆ ਈ, ਮੀਂਹ ਆ। ਕੱਪੜੇ ਤਾਂ ਨਹੀਂ ਪਾਏ ਸੱਚ ਸੁੱਕਣੇ? ਉਹ ਘਰ ਨਹੀਂ, ਆਪ ਆਪਣੀ ਡਿਊਟੀ ਭੁਗਤਾ ਗਏ। ਉਹ ਬਾਰਿਸ਼ ਆ ਗਈ ਤੇ ਕੱਪੜੇ ਉੱਤੇ ਇਹਨਾਂ ਨੂੰ ਪਾਏ ਹੋਣੇ ਸੁੱਕਣੇ, ਉਹ ਪਾਏ। ਚਲੋ ਉਦਾਂ ਹੈ ਤੇ ਗਿੱਲੇ ਹੀ ਆ। ਆਹ ਪਾਏ ਈ, ਸੁੱਕਣੇ ਪਾਏ ਆ, ਬਹੁਤ ਕੱਪੜੇ ਹਾਂ ਪਾਏ ਸੁੱਕਣੇ। ਨਵਾਇਆ ਨੀ ਉਹਨੂੰ, ਓਦਾਂ ਬਰਾਂਡੇ 'ਚ ਨਾ ਇੱਥੇ ਡੇ ਸੀ ਖੜਾਉਣ ਡੇ ਸੀ ਉਹਨੂੰ।
ਨਹੀਂ ਆਈ, ਕਿੱਥੇ ਆ? ਨਹੀਂ ਆਈ। ਦਾਦੀ ਆਈ, ਮੰਮਾ ਆਈ।
ਕਿਤੇ ਬਾਬੂ ਜੀ ਨਹੀਂ ਕਿਤੇ।
ਮੰਮਾ ਨਹੀਂ ਆਈ, ਮੰਮਾ ਨਹੀਂ ਆਈ, ਮੰਮਾ ਨਹੀਂ ਆਈ।
ਸੁਣੇ ਸੁਣੇ ਰਿਆ
ਚਾਹ ਕਰ ਮੰਮਾ ਨੂੰ, ਮੰਮਾ ਨੇ ਓਈ ਓਈ ਮੰਮਾ
ਦਾਦੀ ਆਈ, ਦਾਦੀ ਨੂੰ ਜਾ ਬੱਚਾ ਪਾ, ਦਾਦੀ ਕਹਿੰਦੀ ਬੱਚਾ ਪਾ।
ਰਿਆ ਇੱਕ ਬੱਚਾ ਪਾ। ਉਰੇ
ਉਹ ਮੋਬਾਈਲ ਫੜ ਕੇ ਮੇਰਾ ਫੜਨਾ।
ਉਰੇ ਆ ਨੀ। ਆਏ ਵੇ ਕਿਤੇ ਨਹੀਂ ਕਿੱਥੇ ਕੀਤੀ?
ਕਹਿੰਦੇ ਨਹੀਂ ਨਹੀਂ ਕੀਤੀ।
ਨਹੀਂ ਨਹੀਂ ਪੁੱਤ ਨੇ।
ਹਰਗੁਣ ਕਿੱਥੇ ਕੀਤੀ ਮੀਂਹ ਚ? ਜਿੱਦਾਂ ਪਜਾਮੀ ਪਜੂਮੀ ਪਾਈ ਉਦਾਂ ਨਹੀਂ, ਉਦਾਂ ਬੁੱਲੇ
ਤੁਰਨ ਤੇ ਦਰਦ ਵੀ ਆ।
ਬੈਠਾ ਨਹੀਂ ਜਾਂਦਾ ਮੈਂ।
ਬੈਠਾ ਥੋੜੀ ਜਾਂਦਾ ਜੇ ਪ੍ਰੋਪਰ ਚੰਗੀ ਤਰ੍ਹਾਂ ਜੇ ਹੋਵੇ ਦਰਦ ਹੁੰਦੀ ਹੋਵੇ, ਉਹ ਦਰਦ ਹੋਈ ਨਾ ਹੋਵੇ।
ਮੈਂ ਪੀਣ ਚੱਲ ਇੱਥੇ ਇੱਥੇ।
ਹਾਏ ਭੂਤ ਹਾਏ, ਦੇਤੀ ਦਵਾਈ ਮੈਂ, ਦਵਾਈ ਨਾ ਦਿਓ।
ਪੁੱਤ ਠੀਕ ਨਹੀਂ ਅਜੇ। ਕਹਿੰਦੀ ਭੂਤ।
ਚੇੜਾ ਵੱਜਣੀ ਏ, ਚਪੇੜਾਂ ਵੱਜਣੀਆਂ ਈ।
ਪਚੇੜ ਮਾਰ ਦੋ।
ਹੂੰ।
7 ਵੱਜ ਗਏ ਤੇ ਬਾਰਿਸ਼ ਅਜੇ ਤੱਕ ਹਟਣ ਦਾ ਨਾਂ ਨੀ ਲੈਣ ਡਈ। ਕਰੋ ਚੈੱਕ। ਮੈਂ ਚੱਲਿਆ ਆ, ਚੁੰਨੀਆਂ ਸੰਦੀਪ ਹੁਣਾਂ ਨੇ ਪੀਕੋ ਕਰਨ ਵਾਸਤੇ ਦਿੱਤੀਆਂ ਸੀਗੀਆਂ, ਉਹ ਲੈ ਆਈਏ। ਸੰਦੀਪ ਕਹਿੰਦੀ ਉਹ ਲੈ ਆਓ, ਮੁੜ ਕੇ ਕੱਲ ਸੰਡੇ ਹੋ ਜਾਣਾ ਜਾਂ ਪਰਸੋਂ ਸੋਮਵਾਰ ਰੱਖੜੀ ਕਰਕੇ ਦੁਕਾਨਾਂ ਬੰਦ ਹੋਣੀਆਂ। ਤੇ ਇਹਨੇ ਉਹ ਵਾਲੇ ਦੁਪੱਟਾ ਜਿਹੜਾ ਨਾਲ ਲੈ ਕੇ ਜਾਣਾ ਹੈ, ਜਿਹੜਾ ਇਹਨੇ ਸੂਟ ਪਾਉਣਾ, ਵੇਅਰ ਕਰਨਾ ਸੰਦੀਪ ਨੇ ਰੱਖੜੀ ਵਾਲੇ ਦਿਨ, ਤੇ ਉਹ ਉੱਪਰ ਇਹਨੇ ਲੈਣਾ ਆ ਸਿਰ ਤੇ, ਤੇ ਫਿਰ ਥੋੜਾ ਔਖਾ ਹੋ ਜਾਣਾ। ਤੇ ਉਹ ਲੈ ਆਈਏ ਫਿਰ ਹੁਣ ਆਪਾਂ, ਨਹੀਂ ਤੇ ਸਾਰਾ ਕੁਝ ਕੈਂਸਲ ਹੋ ਜਾਣਾ। ਲੈ ਵੀ ਬਾਰਿਸ਼ ਹਟਣ ਦਾ ਨਾਮ ਨਹੀਂ ਲੈ ਰਹੀ, ਪਰ ਅਸੀਂ ਆਪਣਾ ਕੰਮ ਕਰਤਾ, ਲੈ ਆਂਦੇ ਦੁਪੱਟੇ। ਹਰਗੁਣ ਦਾ ਬੜਾ ਸੋਹਣਾ ਇੱਕ ਛੋਟਾ ਜਿਹਾ ਹੈਗਾ ਦੁਪੱਟਾ। ਤੇ ਨਾਲ ਮੇਰੇ ਗਿਆ ਸੀਗਾ ਰਾਜੂ, ਰਾਜੂ ਨੂੰ ਨਾਲ ਮੈਂ ਤਾਂ ਲੈ ਗਿਆ। ਤੇ ਘਰੇ ਮੈਨੂੰ ਪੈਸੇ ਖੜਨ ਦਾ ਚੇਤਾ ਭੁੱਲ ਗਿਆ, ਤੇ ਉਸ ਦੁਕਾਨ ਤੇ ਮੈਨੂੰ ਉਮੀਦ ਨਹੀਂ ਹੈਗਾ ਵੀ ਫੋਨ ਪੇ ਚੱਲੂਗਾ। ਉਹਨੇ ਕੀਤੀਆਂ ਹੀ ਨਹੀਂ ਤੇ ਚੱਲ ਨਹੀਂ ਜੀ ਕਹਿੰਦਾ ਵੇਖ ਲੈ, ਜਾ ਵੇਖ ਲੈ, ਹੁਣ ਵੀ ਕਹਿ ਦੀ ਵੀ ਖਣੀ ਝੂਠ ਬੋਲਣ ਡਿਆ। ਵੇਖ ਲੈ, ਬੋਤਲ ਰੱਖ ਕੇ ਵੇਖ ਲੈ, ਹੁਣ ਵੀ ਕਹਿ ਦੀ ਝੂਠ ਬੋਲਿਆ। ਮੈਂ ਤਾਂ ਲੈ ਆਇਆ, ਮੈਂ ਕਿਹਾ ਮੁੜ ਕੇ ਤੂੰ ਆਖਣਾ ਲੈ ਆਏ ਹੁੰਦੇ ਫਿਰ ਫੜ ਕੇ। ਵੇਖ ਲਾ, ਚੱਲ ਠੀਕ ਹੈ, ਨਹੀਂ ਯਕੀਨ ਤੇ। ਕਿੱਥੇ ਕੀਤੀਆਂ? ਉਹ ਲੈ ਹੋ ਗਈਆਂ ਈ, ਓਏ ਹੋ ਗਈਆਂ ਈ। ਹਰਗੁਣ ਦੀ ਹੋ ਗਈ। ਰਾਜੂ ਮੇਰੇ ਨਾਲ ਗਿਆ, ਰਾਜੂ ਕਹਿੰਦਾ ਭਾਈ ਦੀਪ ਭਾਜੀ ਕਿੰਨੀਆਂ ਚੁੰਨੀਆਂ ਵਾ? ਤੇ ਮੈਂ ਕਿਹਾ ਤਿੰਨ ਆ, ਜਾ ਕੇ ਫੜੀ ਲਈ। ਤੇ ਇਹ ਕਹਿੰਦਾ ਭਾਜੀ ਆਹ ਤੇ ਦੋ ਦਿੱਤੀਆਂ, ਤੀਜੀ ਕਿੱਥੇ ਆ? ਤੇ ਮੈਂ ਕਿਹਾ ਆਹ ਵੀ ਤੀਜੀ।
ਹਰ ਗੁੰਦੀ ਕਿੱਥੇ?
ਹਰਗੁਣ ਦੀ ਨਿੱਕੀ ਜੀ।
ਅੰਦਰ ਹੀ ਰੱਖ ਦੀ ਇੱਥੇ ਨਾ ਸਬਜ਼ੀ ਦਾ ਦਾਗ।
ਹਾਂ, ਨਹੀਂ ਸਹੀ ਹੈ ਤਾਂ ਠੀਕ ਹੈ। ਤਰੋ ਗੱਲ ਇਦਾਂ ਆ ਵੀ ਵੇ ਹਰਗੁਣ ਤਸ ਤੋਂ ਮਸ ਨਹੀਂ ਕਰਨ ਡਈ ਵੀ, ਜਿੱਥੇ ਭਾਲੀ ਨਾ ਉਦੋਂ ਦੀ ਉੱਥੇ ਬੈਠੀ, ਹਿੱਲੇ ਨਹੀਂ ਮਾਸਾ ਵੀ ਕਿਤੇ, ਲੱਤ ਨਹੀਂ ਹਿਲਾਉਣ ਡਈ। ਹਰਗੁਣ ਤਾਂ ਨੂੰ ਕਰੋ ਲੱਤ, ਤਾਂ ਕਰੋ। ਦਰਦ ਹੁੰਦੀ ਨਾ ਉਸ ਟਾਈਮ, ਲੱਤ ਨਹੀਂ ਤਾਂ ਕਰਦੀ। ਕਹਿੰਦੀ ਵੀ ਜੋ ਮਰਜ਼ੀ ਹੋ ਜਾਵੇ ਮਹਿੰਦੀ ਲੱਗਣੀ ਚਾਹੀਦੀ, ਤਾਂ ਮਹਿੰਦੀ ਲਗਵਾ ਲਈ ਕੁੜੀ। ਲੈ ਵੀ 11 ਵੱਜ ਗਏ ਨੇ, 11 ਵਜੇ 5 ਮਿੰਟ ਰਹਿ ਗਏ ਨੇ, ਤੇ ਇਹਨਾਂ ਨੂੰ ਹੁਣੇ ਹਲੇ 5 ਮਿੰਟ ਹੋਏ ਘਰੇ ਪਹੁੰਚੀਆਂ ਨੂੰ। ਮਾਤਾ ਵੀ ਅੱਜ ਥੱਕ ਗਈ, ਮਾਤਾ ਨੂੰ ਦੜਾ ਦੜਾ ਚੰਗਾ ਮਾਰਿਆ ਇਹਨੇ। ਲੈ ਵੀ ਟਾਈਮ ਨੋਟ ਕਰ ਲਓ, 11 ਵੱਜ ਗਏ ਤੇ 45 ਮਿੰਟ ਹੋ ਗਏ। ਇਹ ਚੱਲ ਗਏ।
ਨਹੀਂ ਜੋੜਦੇ ਨਹੀਂ, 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 ਆ ਲੈਂਦੇ ਉਹਨੂੰ ਵੱਡੇ ਨੂੰ ਫਿਰ ਤਿਆਰ।
ਅੱਛਾ ਠੀਕ ਹੈ। ਤੇ ਭਰਾ ਨੇ ਅੱਧੀ ਜ਼ਬਾਨ ਨਾਲ ਮਤਲਬ ਯਾਦ ਕੀਤਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਅੱਧੀ ਨਾਲ ਅਸੀਂ ਅੱਧੀ ਚ ਆ ਗਏ ਉਸੇ ਟਾਈਮ ਹੀ ਕਿ ਨਹੀਂ ਵੀ।
ਬੜੇ ਦਿਨਾਂ ਬਾਅਦ ਵੀ ਮਿਲੇ ਨਾਲੇ, ਕਾਫੀ ਟਾਈਮ ਹੋ ਗਿਆ ਮਿਲੇ ਨਹੀਂ ਅਸੀਂ, ਕਾਫੀ ਟਾਈਮ ਹੋ ਗਿਆ।
ਆ ਕਿੰਨੇ ਚਿਰਾਂ ਬਾਅਦ ਵਾਕਈ ਸਹੀ ਗੱਲ ਆ। ਹਾਂ, ਬੜੀ ਸਤਰੰਗੀ ਜਿਹੀ ਲੀਕ ਪੈਣ ਡਈ ਆਵੇ।
ਆਹੋ, ਇਹਦੀ ਪੈਣ ਦੀ ਹੈ ਨਾ।
ਆ ਇਹਦੀ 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 ਇਹਦੀ। ਤੁਹਾਨੂੰ ਅੱਜ ਦਾ ਇਹ ਵਾਲਾ ਬਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ।